ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਅੱਜ ਦਾ ਵਲੌਗ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਬਹੁਤ ਜ਼ਿਆਦਾ ਇੰਪੋਰਟੈਂਟ ਮੈਂ ਇਸ ਕਰਕੇ ਕਹਿ ਰਿਹਾ ਕਿ ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਦੋ ਤਿੰਨ ਚੀਜ਼ਾਂ ਬਹੁਤ ਕਲੀਅਰ ਕਰਨੀਆਂ ਹੈਗੀਆਂ, ਕਿਉਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਕੁਝ ਚੇਂਜਸ ਅਜਿਹੇ ਆਏ ਨੇ ਜਿਨ੍ਹਾਂ ਦਾ ਇੰਪੈਕਟ ਡਾਇਰੈਕਟ ਕੈਨੇਡਾ ਦੇ ਵਿੱਚ ਇੰਸਟੀਟਿਊਸ਼ਨ ਤੇ ਪਿਆ ਹੈ, ਭਾਵੇਂ ਉਹ ਵਿੱਦਿਅਕ ਅਦਾਰੇ ਹੋਣ ਯਾਨੀ ਐਜੂਕੇਸ਼ਨਲ ਇੰਸਟੀਚਿਊਟ ਹੋਣ ਜਾਂ ਫਿਰ ਬਿਜ਼ਨਸ ਅਦਾਰੇ ਹੋਣ, ਯਾਨੀ ਕਿ ਕੋਈ ਵੀ ਵਪਾਰਕ ਅਦਾਰੇ ਜਾਂ ਕਹਿ ਸਕਦੇ ਆਪਾਂ, ਉਹਨਾਂ ਤੇ ਬਹੁਤ ਇਨਡਾਇਰੈਕਟਲੀ ਮਾੜਾ ਅਸਰ ਪਿਆ ਹੈ ਤੇ ਉਹਦੇ ਉਹਦੇ ਰਿਫਲੈਕਸ਼ਨ ਦੇ ਵਿੱਚ ਜਾਂ ਕਹਿ ਸਕਦੇ ਹੋ ਕਿ ਉਹਦੇ ਰਿਐਕਟ ਕਰਨ ਦੇ ਵਿੱਚ ਹੁਣ ਨੁਕਸਾਨ ਜਿਹੜਾ ਉਹ ਕਈ ਵਾਰੀ ਆਪਣਾ ਹੋ ਜਾਂਦਾ ਹੈ। ਇਹ ਵੀਡੀਓ ਉਹਨਾਂ ਵਾਸਤੇ ਵੀ ਇੰਪੋਰਟੈਂਟ ਹੈ ਜਿਹੜੇ ਇਨਸਾਈਡ ਕੈਨੇਡਾ ਨੇ ਤੇ ਉਹਨਾਂ ਵਾਸਤੇ ਉਦੋਂ ਵੀ ਜ਼ਿਆਦਾ ਇੰਪੋਰਟੈਂਟ ਹੈ ਜਿਹੜੇ ਸਟੱਡੀ ਕਰ ਰਹੇ ਨੇ ਇਨਸਾਈਡ ਕੈਨੇਡਾ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਤਿਆਰ ਕਰਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਕੈਨੇਡਾ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਇੰਨੇ ਡਰਾਮੈਟਿਕ ਚੇਂਜਸ ਆਏ, ਇੰਨੇ ਕੁ ਚੇਂਜਸ ਆਏ ਕਿ ਕਈ ਵਾਰੀ ਤੇ ਉਹਨਾਂ ਚੇਂਜਸ ਦਾ ਅਸਰ ਸਿੱਧਾ ਸਟੂਡੈਂਟ ਤੇ ਪਿਆ, ਸਟੂਡੈਂਟ ਨੂੰ ਸਮਝ ਆਇਆ। ਕਈ ਵਾਰੀ ਉਹਨਾਂ ਦਾ ਚੇਂਜਸ ਜਿਹੜਾ ਵਾ ਉਹ ਇਨਡਾਇਰੈਕਟਲੀ ਬਹੁਤ ਵੱਡਾ ਪਿਆ, ਜੋ ਕਿ ਸਾਡੇ ਨਾ ਤਾਂ ਵੀਡੀਓ ਅਵੇਲੇਬਲ ਹੈਗੀਆਂ ਨੇ ਉਸ ਟੌਪਿਕ ਦੇ ਉੱਤੇ ਤੇ ਨਾ ਹੀ ਸਾਨੂੰ ਉਹ ਚੀਜ਼ ਸਮਝ ਆ ਰਹੀ ਹੈ, ਪਰ ਉਦੋਂ ਆਉਂਦੀ ਹੈ ਜਦੋਂ ਸਾਡਾ ਨੁਕਸਾਨ ਹੋ ਜਾਂਦਾ। ਹੁਣ ਐਕਚੁਅਲ ਦੇ ਵਿੱਚ ਇੱਕ ਐਗਜ਼ਾਮਪਲ ਦੇ ਤੌਰ ਤੇ ਮੈਂ ਸ਼ੁਰੂ ਕਰ ਲੈਣਾ। ਜਿਹੜੇ ਵੀ ਕੈਨੇਡਾ ਦੇ ਵਿੱਚ ਸਟੱਡੀ ਕਰ ਰਹੇ ਨੇ, ਬਹੁਤ ਸਾਰੇ ਅਜਿਹੇ ਐਜੂਕੇਸ਼ਨਲ ਇੰਸਟੀਚਿਊਟ ਨੇ, ਭਾਵੇਂ ਉਹ ਯੂਨੀਵਰਸਿਟੀਜ਼ ਆ, ਭਾਵੇਂ ਉਹ ਕਾਲਜਸ ਨੇ, ਉਹਨਾਂ ਨੇ ਆਪਣੇ ਫੈਕਲਟੀਜ਼ ਘਟਾ ਦਿੱਤੇ ਆ, ਯਾਨੀ ਕਿ ਉਹਨਾਂ ਦੇ ਜਿਹੜੇ ਪੜ੍ਹਾਉਣ ਵਾਲੇ ਟੀਚਰ ਨੇ ਉਹਨਾਂ ਦੀ ਗਿਣਤੀ ਘੱਟ ਕਰ ਦਿੱਤੀ। ਮੈਂ ਤੁਹਾਨੂੰ ਪ੍ਰੋਪਰ ਪੇਂਡੂ ਲੈਂਗੁਏਜ ਸਮਝਾ ਦੇਣਾ ਤਾਂ ਕਿ ਹਰ ਇੱਕ ਦੇ ਸਮਝ 'ਚ ਆਵੇ। ਜੇਕਰ ਕੋਈ ਤੁਹਾਡਾ ਬੱਚਾ ਵੀ ਬਾਹਰ ਹੈ ਤਾਂ ਉਹਨੂੰ ਤੁਸੀਂ ਚੰਗੀ ਤਰ੍ਹਾਂ ਗਾਈਡ ਕਰ ਸਕੋ ਆਪਣੇ ਬੱਚੇ ਨੂੰ। ਬਹੁਤ ਸਾਰੇ ਇੰਸਟੀਚਿਊਟ, ਐਜੂਕੇਸ਼ਨਲ ਇੰਸਟੀਚਿਊਟ ਇਦਾਂ ਦੇ ਨੇ ਜਿਨ੍ਹਾਂ ਨੇ ਆਪਣੇ ਕੋਰਸ ਘੱਟ ਕਰ ਦਿੱਤੇ ਆ। ਈਵਨ ਕਿ ਕਈ ਅਜਿਹੇ ਜਿਹੇ ਇਦਾਂ ਦੇ ਵੀ ਕਾਲਜ ਹੈਗੇ ਜਿਨ੍ਹਾਂ ਨੇ ਚਾਲੀ ਚਾਲੀ, ਪੰਤਾਲੀ ਪੰਤਾਲੀ ਆਪਣੇ ਕੋਰਸ ਜਿਹੜੇ ਹੈ ਉਹ ਲੈਸ ਕਰ ਦਿੱਤੇ ਨੇ। ਇੱਕ ਵੀਡੀਓ ਮੈਂ ਆਈ ਬਟਨ ਦੇ ਵਿੱਚ ਲਿੰਕ ਦੇ ਰਿਹਾ ਤੇ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿੰਕ ਦਿੱਤਾ, ਉਹਨੂੰ ਜਾ ਕੇ ਚੈੱਕ ਜ਼ਰੂਰ ਕਰ ਲਿਓ। ਉਹਦੇ ਵਿੱਚ ਮੈਂ ਚਾਲੀ ਕੋਰਸਸ ਦਾ ਵੇਰਵਾ ਦਿੱਤਾ ਕਿ ਚਾਲੀ ਕੋਰਸਸ ਜਿਹੜੇ ਆ ਉਹ ਬੰਦ ਕਰ ਦਿੱਤੇ ਗਏ ਇੱਕ ਸਪੈਸੀਫਿਕ ਕਾਲਜ ਦੇ ਵੱਲੋਂ। ਹੁਣ ਇਹ ਚੀਜ਼ ਮੇਰੀ ਸਮਝਿਓ ਧਿਆਨ ਦੇ ਨਾਲ, ਜਿਹੜਾ ਕੋਰਸ ਬੰਦ ਕਰ ਦਿੱਤਾ, ਜੇਕਰ ਉਸ ਕੋਰਸ ਦੇ ਵਿੱਚ ਕੋਈ ਬੱਚਾ ਪੜ੍ਹ ਰਿਹਾ ਹੈ ਤਾਂ ਉਹ ਕੋਰਸ ਉਨੀ ਦੇਰ ਤੱਕ ਐਕਟੀਵੇਟ ਰਹੇਗਾ, ਮਤਲਬ ਕਿ ਜਿਹੜੇ ਇਨਰੋਲਡ ਨੇ ਸਟੂਡੈਂਟ ਉਹਨਾਂ ਦਾ ਜਦੋਂ ਤੱਕ ਟਰਨਓਵਰ ਖਤਮ ਨਹੀਂ ਹੋ ਜਾਂਦਾ। ਜੋ ਮੰਨ ਲਿਆ ਕਿਸੇ ਦੋ ਸਾਲ ਦਾ ਕੋਰਸ ਹੈ ਤੇ ਐਕਸ ਕੋਰਸ ਕੋਈ ਬੰਦ ਕੀਤਾ ਗਿਆ ਤੇ ਉਸ ਐਕਸ ਕੋਰਸ ਨੂੰ ਮੰਨ ਲਿਆ ਸਾਲ ਹੋ ਗਿਆ ਚੱਲਦੇ ਨੂੰ ਤੇ ਜਾਂ ਫਿਰ ਛੇ ਮਹੀਨੇ ਹੋ ਗਏ ਚੱਲਦੇ ਨੂੰ, ਤੇ ਉਹ ਡੇਢ ਸਾਲ ਤੱਕ ਹੋਰ ਐਕਸਟੈਂਡ ਹੋ ਜਾਏਗਾ, ਇੱਕ ਸਾਲ ਤੱਕ ਹੋਰ ਐਕਸਟੈਂਡ ਹੋ ਜਾਏਗਾ ਉਸ ਇੰਸਟੀਟਿਊਸ਼ਨ ਦੇ ਵਿੱਚ, ਜਿੰਨੀ ਦੇਰ ਤੱਕ ਉਸ ਕੋਰਸ ਦੇ ਬੱਚੇ ਗ੍ਰੈਜੂਏਟ ਨਹੀਂ ਹੋ ਜਾਂਦੇ ਉਸ ਟਾਈਮ ਪੀਰੀਅਡ ਦੇ ਥਰੂ। ਬਟ ਜੇਕਰ ਉਹਦੇ ਵਿੱਚ ਕੋਈ ਬੱਚਾ ਫੇਲ ਹੋ ਜਾਂਦਾ ਜਾਂ ਪਲੇਗਰਿਜ਼ਮ ਵਰਗਾ ਕੋਈ ਇਸ਼ੂ ਪੈ ਜਾਂਦਾ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਬੱਚਾ ਜਿਹੜਾ ਹੈ ਉਹ ਆਪਣਾ ਕੋਰਸ ਕੰਟੀਨਿਊ ਕਿਵੇਂ ਕਰ ਪਾਵੇਗਾ? ਫਿਰ ਉਸ ਕੰਡੀਸ਼ਨ ਦੇ ਵਿੱਚ ਜੇਕਰ ਆਪਣਾ ਉਹ ਕੋਰਸ ਚੇਂਜ ਕਰੇਗਾ ਤਾਂ ਉਹਦੇ ਕ੍ਰੈਡਿਟ ਨੈਕਸਟ ਕੋਰਸ ਵਿੱਚ ਜਾਂਦੇ ਨਹੀਂ ਜਾਂਦੇ, ਰੈਲੀਵੈਂਟ ਕੋਰਸ ਮਿਲਦਾ ਨਹੀਂ ਮਿਲਦਾ, ਕੀ ਸਰਕਮਸਟੈਂਸਸ ਹੁੰਦੇ ਆ, ਉਹਦਾ ਕੋਈ ਪਤਾ ਨਹੀਂ ਹੈਗਾ। ਸੋ ਜੇਕਰ ਤੁਸੀਂ ਬੱਚੇ ਸੁਣ ਰਹੇ ਹੋ ਤਾਂ ਭਾਈ ਧਿਆਨ ਲਾ ਕੇ ਸਟੱਡੀ ਕਰਿਓ। ਜੇਕਰ ਤੁਹਾਡਾ ਕੋਰਸ ਖਤਮ ਹੋ ਗਿਆ, ਯਾਨੀ ਕਿ ਉਹਨੂੰ ਕਲੋਜ਼ ਕਰਨ ਜਾ ਰਿਹਾ ਤੁਹਾਡਾ ਕਾਲਜ, ਧਿਆਨ ਨਾਲ, ਜੇਕਰ ਤੁਹਾਡਾ ਕਾਲਜ ਤੁਹਾਡਾ ਇਹ ਕੋਰਸ ਖਤਮ ਕਰਨ ਜਾ ਰਿਹਾ, ਉਹਨੂੰ ਬੰਦ ਕਰਨ ਜਾ ਰਿਹਾ ਹੈ, ਤਾਂ ਤੁਸੀਂ ਮਨ ਲਗਾ ਕੇ ਪੜ੍ਹਿਓ, ਪੈਸੇ ਕਮਾ ਸਕਦੇ ਹੋ ਕਮਾਇਓ, ਨਹੀਂ ਕਮਾ ਸਕਦੇ ਤਾਂ ਰਹਿਣ ਦਿਓ, ਕਿਉਂਕਿ ਇੱਧਰ ਤੁਸੀਂ ਜਿੰਨੇ ਕਮਾਉਣੇ ਨਹੀਂ ਹੈ, ਉਧਰ ਨੈਕਸਟ ਕੋਰਸ ਲੈਣ ਦੇ ਵਿੱਚ ਤੁਹਾਡੇ ਪੈਸੇ ਵੜ ਜਾਣੇ ਹੈਗੇ ਆ। ਸੋ ਇਸ ਕਰਕੇ ਬਹੁਤ ਇੰਪੋਰਟੈਂਟ ਚੀਜ਼ ਹੈ ਕਿ ਤੁਸੀਂ ਸਟੱਡੀ ਦੇ ਉੱਤੇ ਧਿਆਨ ਦੇਣਾ ਹੈ ਤੇ ਆਪਣਾ ਉਹ ਕੋਰਸ ਵਿਦ ਇਨ ਟਾਈਮ ਪੀਰੀਅਡ ਪੂਰਾ ਕਰ ਲਿਓ, ਤਾਂ ਕਿ ਉਸ ਕਾਲਜ ਨੇ ਜੇਕਰ ਉਸ ਕੋਰਸ ਨੂੰ ਬੰਦ ਕਰ ਦਿੱਤਾ ਤੇ ਤੁਹਾਡੇ ਉੱਤੇ ਉਹਦਾ ਕੋਈ ਅਸਰ ਨਾ ਪਵੇ। ਇਹ ਗੱਲ ਮੇਰੀ ਸਮਝੋ। ਹੁਣ ਸੇਮ ਇਹਦੇ ਪੈਰਲਲ ਆਪਾਂ ਜਾਂਦੇ ਆ ਕਿ ਜਿਹੜੇ ਬੱਚੇ, ਹੁਣ ਕਈ ਬੱਚੇ ਇਦਾਂ ਦੇ ਆ ਜਿਨ੍ਹਾਂ ਨੇ ਆਫਰ ਲੈਟਰ ਅਪਲਾਈ ਕੀਤਾ ਸੀਗਾ ਜਾਂ ਜਿਨ੍ਹਾਂ ਨੇ ਪਹਿਲਾਂ ਦੀ ਸਟੱਡੀ ਸੀਗੀ, ਇਨਟੇਕ ਮਿਸ ਹੋ ਗਿਆ, ਕਈ ਬੱਚਿਆਂ ਦਾ ਉਹ ਅਜਿਹਾ ਵੀ ਇਸ਼ੂ ਬਣ ਰਿਹਾ, ਉਹਨਾਂ ਨੂੰ ਆਪਣੇ consultant ਦੇ ਨਾਲ ਸਲਾਹ ਕਰਨੀ ਚਾਹੀਦੀ ਹੈ, ਐਜੂਕੇਸ਼ਨਲ ਇੰਸਟੀਚਿਊਟ ਦੇ ਨਾਲ ਵੀ ਸਲਾਹ ਕਰਨੀ ਚਾਹੀਦੀ ਹੈ ਤੇ ਰਿਲੀਵੈਂਟ ਕੋਈ ਕੋਰਸ ਲੈ ਲੈਣਾ ਚਾਹੀਦਾ ਹੈ। ਧਿਆਨ ਰੱਖਿਓ, ਜੇ ਤੁਸੀਂ ਡੀ ਐਲ I change ਕਰੋਗੇ ਤਾਂ ਤੁਹਾਨੂੰ ਦੁਬਾਰਾ ਸਟੱਡੀ ਪਰਮਿਟ ਅਪਲਾਈ ਕਰਨਾ ਪੈਣਾ। ਸੋ ਇਹ ਅਜਿਹੀਆਂ ਕੰਡੀਸ਼ਨਸ ਨੇ ਜਿਹਦੇ ਵਿੱਚ ਤੁਹਾਨੂੰ ਦੁਬਾਰਾ ਤੋਂ ਸਾਰਾ ਪ੍ਰੋਸੈਸ ਕਰਨਾ ਪੈਣਾ। ਇੱਕ ਵਾਰੀ ਤਾਂ ਮਸਾਂ ਹੁੰਦਾ, ਇੰਨੇ ਪੈਸੇ ਤੇ ਇੰਨੇ ਕਹਿ ਸਕਦੇ ਐਫਰਟਸ ਲੱਗਦੇ ਨੇ। ਸੋ ਇਸ ਕਰਕੇ ਦੁਬਾਰਾ ਨਾ ਤੁਹਾਨੂੰ ਉਹਨਾਂ ਚੱਕਰਾਂ 'ਚ ਪੈਣਾ ਪਵੇ, ਇਸ ਕਰਕੇ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਹੈਗਾ। ਸੋ ਇਹ ਸੀਗਾ ਐਜੂਕੇਸ਼ਨਲ ਇੰਸਟੀਚਿਊਟ ਨੂੰ। ਹੁਣ ਇੱਕ ਚੀਜ਼ ਹੋਰ ਬਹੁਤ ਧਿਆਨ ਦੇਣ ਵਾਲੀ ਹੈ, ਬਹੁਤ ਸਾਰੇ ਇਦਾਂ ਦੇ ਵਰਕਰ ਨੇ ਜਾਂ ਬਹੁਤ ਸਾਰੇ ਕੈਨੇਡਾ ਦੇ ਲਈ ਐਲ ਐਮ I A ਲੈ ਕੇ ਬੈਠੇ ਹੋਏ ਨੇ ਕਿ ਭਈ ਕੈਨੇਡਾ ਚੱਲੇ ਆ, ਜਾਣਾ ਹੈ, ਜਾਣ ਬਾਰੇ ਸੋਚ ਰਹੇ ਨੇ। ਬਹੁਤ ਸਾਰੇ ਇਦਾਂ ਦੇ ਵੀ ਨੇ ਜਿਨ੍ਹਾਂ ਦੀ Visa ਰਿਫਿਊਜ਼ ਹੋ ਗਿਆ, ਜਿਨ੍ਹਾਂ ਦਾ Visa ਰਿਫਿਊਜ਼ ਹੋ ਗਿਆ ਤੇ ਉਹ ਦੁਬਾਰਾ ਫਾਈਲਿੰਗ ਕਰਨ ਬਾਰੇ ਸੋਚ ਰਹੇ ਨੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਲਈ ਅਲਰਟ ਕਰਨਾ ਚਾਹਾਂਗਾ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਵੱਡੇ ਚੇਂਜਸ ਆਏ ਨੇ, ਇਹਦਾ ਬਹੁਤ ਵੱਡਾ ਅਸਰ ਪਿਆ ਹੈ ਤੁਹਾਡੇ EMPLOYER ਦੀ ਐਲੀਜੀਬਿਲਿਟੀ ਤੇ, ਨੰਬਰ ਇੱਕ ਚੀਜ਼। ਦੂਜੀ ਚੀਜ਼, ਡਿਮਾਂਡ 'ਚ ਤੁਹਾਡਾ ਉਹ ਓਕੂਪੇਸ਼ਨਸ ਹੈਗਾ ਜਾਂ ਨਹੀਂ ਹੈਗਾ ਜਿਹਦੇ ਵਾਸਤੇ ਤੁਸੀਂ ਕੈਨੇਡਾ ਚੱਲੇ ਹੋ।
ਜੇ ਤੇ ਉਹ ਉਸ ਪ੍ਰੋਵਿੰਸ ਦੇ ਵਿੱਚ ਇਨ ਡਿਮਾਂਡ ਸੈਕਟਰ ਹੈ, ਤਾਂ ਭਾਈ ਜੀ ਸਦਕੇ ਜਾਓ ਤੇ ਤੁਹਾਡੇ ਪੀਆਰ ਦੇ ਚਾਂਸਸ ਹੋਣਗੇ। ਪਰ ਜੇਕਰ ਤੁਹਾਡਾ ਇਨ ਡਿਮਾਂਡ ਉਹ ਸੈਕਟਰ ਨਹੀਂ ਹੈਗਾ ਕੈਨੇਡਾ ਦੇ ਵਿੱਚ, ਤਾਂ ਭੁੱਲ ਜਾਓ ਭਈ, ਨਾ ਜਾਇਓ। ਐਨੇ ਪੈਸੇ ਇਸ ਮਸਲੇ ਦੇ ਉੱਤੇ ਇਨਵੈਸਟ ਨਾ ਕਰਿਓ ਜਿੱਥੇ ਤੁਹਾਨੂੰ ਵਾਪਸ ਮੁੜਨਾ ਪਵੇ ਜਾਂ ਕੱਲ ਨੂੰ ਜਾ ਕੇ ਫਿਰ ਆਪਣਾ ਜਿਹੜਾ ਕਹਿ ਸਕਦਾ ਕਿ ਸਿਸਟਮ ਉਹਨੂੰ ਸਾਰੇ ਨੂੰ ਚੇਂਜ ਕਰਨਾ ਪਵੇ। ਸੋ ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਦੋਂ ਬਾਅਦ ਬਹੁਤ ਸਾਰੇ ਅਜਿਹੇ EMPLOYER ਵੀ ਨੇ ਜੋ ਇਹਨਾਂ ਚੇਂਜਸ ਤੋਂ ਬਾਅਦ, ਕਈ EMPLOYER, ਮਤਲਬ ਕਈ ਤਾਂ ਨਹੀਂ ਕਹਿ ਸਕਦਾ, ਪਰ ਮੈਨੂੰ ਦੋ ਤਿੰਨ ਕਾਲਸ ਇਸ ਤੋਂ ਰਿਲੇਟਡ ਜਿਹੜੀਆਂ ਨੇ ਉਹ ਜ਼ਰੂਰ ਆਈਆਂ ਨੇ ਕਿ ਭਈ ਕਈ ਵਾਰੀ EMPLOYER ਜਿਹੜਾ ਉਹ EMPLOYEE ਨੂੰ ਪਰੇਸ਼ਾਨ ਕਰ ਰਿਹਾ, ਤੰਗ ਪਰੇਸ਼ਾਨ ਕਰ ਰਿਹਾ। ਜੇਕਰ ਤੁਹਾਡਾ EMPLOYER ਤੁਹਾਨੂੰ ਤੰਗ ਪਰੇਸ਼ਾਨ ਕਰਦਾ ਹੈ, ਉਹਦੀ ਚੈਟ, ਉਹਦੀਆਂ ਈਮੇਲਸ, ਉਹਦਾ ਕੋਈ ਵੀ ਲਿਆ ਗਿਆ ਐਕਸ਼ਨ ਜਿਹੜਾ ਉਹਨੂੰ ਡਾਕੂਮੈਂਟਡ ਕਰੋ ਤਾਂ ਕਿ ਤੁਹਾਡੇ ਕੋਲ ਪ੍ਰੂਫ ਹੋਵੇ ਤੇ ਕੱਲ ਨੂੰ ਤੁਸੀਂ ਕੋਈ ਐਕਸ਼ਨ ਲੈਣਾ ਹੋਵੇ ਇਹਦੇ ਅਗੇਂਸਟ ਤਾਂ ਜ਼ਰੂਰ ਲੈ ਸਕੋ। ਸੋ ਉਮੀਦ ਕਰਦਾ ਹਾਂ ਵਲੌਗ ਪਸੰਦ ਆਇਆ ਹੋਵੇਗਾ। ਫਿਰ ਵੀ ਤੁਹਾਡਾ ਕੋਈ ਕੁਐਸਚਨ ਛੁੱਟ ਗਿਆ, WhatsApp ਦਾ ਨੰਬਰ ਦਿੱਤਾ ਹੈ, ਅਪਾਇੰਟਮੈਂਟ ਲੈ ਲਓ, ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ। ਕੋਸ਼ਿਸ਼ ਕਰਾਂਗਾ ਤੁਹਾਡੇ ਨਾਲ ਹਰ ਇੱਕ ਟੌਪਿਕ ਦੇ ਉੱਤੇ ਤੁਹਾਨੂੰ ਸੈਟੀਸਫਾਈ ਕੀਤਾ ਜਾਵੇ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਪਲੇਟਫਾਰਮ ਹੈ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਕਰੋ। ਧੰਨਵਾਦ।